ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਲਓ ਜੀ, ਅੱਜ ਆਪਾਂ ਲੱਗਿਆ ਕਣਕ 'ਚ ਰੇਹ ਪਾਉਣ ਤੇ ਸੁੰਡੀ ਦੀ ਥੋੜ੍ਹੀ ਥੋੜ੍ਹੀ ਸ਼ਿਕਾਇਤ ਆਈ ਹੋਈ ਸੀਗੀ, ਉਹਦੇ ਲਈ ਆਪਾਂ ਸਪਰੇਅ ਕਰਾਤੀ ਤੀ, ਪਰ ਉਹਦੇ ਨਾਲ ਚੰਗੀ ਤਰ੍ਹਾਂ ਮਰੀ ਨਹੀਂ ਹੈਗੀ। ਬਾਕੀ ਲਓ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ, ਜਿਵੇਂ ਉਰੇ ਜਗ੍ਹਾ ਵਿਹਲੀ ਕਰਤੀ ਸੁੰਡੀ ਨੇ ਸਾਰੀ, ਸਾਰੇ ਦੇ ਸਾਰੇ ਡਾਲ ਸੁਕਾ ਤੇ। ਇੰਨੀ ਇੰਨੀ ਕੁ ਸ਼ਿਕਾਇਤ ਆਪਣੇ ਖੱਤੇ 'ਚ ਬਹੁਤ ਜ਼ਿਆਦਾ ਥਾਵੇਂ ਆ, ਜਿਵੇਂ ਉਹ ਦੇਖੋ, ਉਹ ਤੀਗੇ, ਉਹ ਸਾਹਮਣੇ ਆ, ਕਾਫੀ ਜਗ੍ਹਾ ਮਤਲਬ ਜਿੱਥੇ ਪੈ ਗਈ ਉੱਥੋਂ ਟੋਕਰੇ ਟੋਕਰੇ ਜਿੰਨਾ ਆਪਣਾ ਮਤਲਬ 2-2 ਫੁੱਟ ਏਰੀਆ ਆਪਣਾ ਖਤਮ ਕਰਤਾ। ਬਾਕੀ ਸਪਰੇਅ ਆਪਾਂ ਇਹਦੇ ਤੇ ਕਰਾਤੀ ਤੀ, ਹਫਤਾ ਹੋ ਗਿਆ ਤਕਰੀਬਨ, ਪਰ ਫਿਰ ਵੀ ਉਹਦਾ ਇੰਨਾ ਰਿਜ਼ਲਟ ਨਹੀਂ ਮਿਲਿਆ ਵੀ ਸੁੰਡੀ ਮਰੀ ਨਹੀਂ ਕਹਿਣ ਤੋਂ ਮਤਲਬ ਚੰਗੀ ਤਰ੍ਹਾਂ, ਬਹੁਤ ਘੱਟ ਮਰੀ ਆ, 50% ਹੀ ਕਹਿ ਸਕਦੇ ਆ, ਬਸ ਮਾੜਾ ਮੋਟਾ ਜਿਹਾ ਅਸਰ ਕਰਿਆ। ਆਹ ਦੇਖੋ ਹਲੇ ਵੀ ਸੁੰਡੀ ਦਾ ਅਟੈਕ ਕਿੰਨਾ ਆ, ਸਾਰੇ ਬੂਟੇ ਸੁੱਕੀ ਜਾਂਦੇ ਨੇ। ਆ ਦੇਖੋ, ਦੱਸੋ ਹੁਣ ਬੰਦਾ ਇਹਦਾ ਕੀ ਕਰੇ। ਨਾਲੇ ਹੋਰ ਇੱਕ ਗੱਲ, ਆਪਾਂ ਇਹਨੂੰ ਵਾਹ ਕੇ ਬੀਜਿਆ ਤੀ, ਇਹ ਵੀ ਨਹੀਂ ਹੈਗਾ ਵੀ ਖੜੇ ਕਰਚੇ ਪਰਾਲੀਆਂ 'ਚ ਬੀਜਤੀ ਤਾਂ ਕਰਕੇ ਹੋ ਗਿਆ। ਬਿਲਕੁਲ ਦੋ ਤਿੰਨ ਵਾਰੀ ਤਵੀਆਂ ਨਾਲ ਵਾਹ ਕੇ ਫੇਰ ਬੀਜੀ ਹੋਈ ਆ ਆਪਣੀ ਇਹ, ਫੇਰ ਵੀ ਸੁੰਡੀ ਦਾ ਅਟੈਕ ਇੰਨਾ, ਕੁਦਰਤੀ ਅਟੈਕ ਆ। ਬਾਕੀ ਆਗਾ ਆਪਾਂ ਕਹਿ ਦਿੰਦੇ ਆ ਕੁਛ, ਇਸ ਵਾਰੀ ਗਰਮੀ ਵੀ ਲੰਬੀ ਚਲੀ ਗਈ ਕਾਫੀ, ਇੱਕ ਉਹ ਵੀ ਕਾਰਨ ਆ ਸੁੰਡੀ ਦਾ ਹੋਣ ਕਰਕੇ, ਸੁੰਡੀ ਦਾ ਹੋਣ ਦਾ, ਗਰਮੈਸ਼ ਕਿਉਂਕਿ ਜ਼ਿਆਦਾ ਰਹਿੰਦੀ ਆ। ਆਹ ਦੇਖੋ, ਜਿਵੇਂ ਆਪਣੇ ਇੱਧਰ ਕੋਲੇ ਕੋਲੇ ਵੱਟ ਤੇ ਜ਼ਿਆਦਾ ਸ਼ਿਕਾਇਤ ਆ, ਇੱਥੇ ਤਾਂ ਕਾਫੀ ਜ਼ਿਆਦਾ ਅਟੈਕ ਹੋਇਆ ਸੁੰਡੀ ਦਾ। ਤੇ ਬਾਕੀ ਇੱਧਰ ਆਪਣੇ ਹੈਗੀ ਆ ਤਾਏ ਕੀ ਜ਼ਮੀਨ ਵੱਟ ਤੋਂ ਇੱਧਰਲੇ ਪਾਸੇ, ਇੱਧਰ ਹੈਗੀ ਆ ਆਪਣੀ। ਆਹ ਦੇਖੋ ਜਿਵੇਂ ਸਾਹਮਣੇ ਕਿੰਨੀ ਜ਼ਿਆਦਾ ਖਰਾਬ ਕਰੀ ਵੀ, ਕਿੰਨਾ ਕਿੰਨਾ ਥਾਂ ਖਰਾਬ ਕਰਤਾ ਸੁੰਡੀ ਨੇ। ਅੱਜ ਤੱਕ ਕਦੇ ਵੀ ਮੇਰੀ ਸੁਰਤ 'ਚ ਸੁੰਡੀ ਨਹੀਂ ਪਈ ਆਪਣੇ, ਮਾੜੀ ਮੋਟੀ ਪੈ ਗਈ ਹੋਵੇ, ਅਣਦੇਖੀ ਕਰਤੀ ਹੋਵੇ ਤਾਂ ਕੀ ਕਹਿਣਾ, ਨਹੀਂ ਇੰਨੀ ਜ਼ਿਆਦਾ ਨਹੀਂ ਕਦੇ ਪਈ ਵੀ ਆਪਣੀ ਕਣਕ ਸੁੱਕਣ ਲੱਗ ਗਈ ਤੇ ਆਪਾਂ ਨੂੰ ਸਪਰੇਅ ਵਗੈਰਾ ਕਰਨ ਦੀ ਜ਼ਰੂਰਤ ਪੈ ਗਈ ਜਾਂ ਦਵਾਈ ਵਗੈਰਾ ਕੋਈ ਪਾਉਣ ਦੀ ਜ਼ਰੂਰਤ ਪੈ ਗਈ। ਬਾਕੀ ਚਲੋ ਹੁਣ ਦੇਖਦੇ ਆ 5-7 ਦਿਨ ਹੋਰ ਵੀ ਕੀ ਕਹਿੰਦੀ ਆ। ਆਹ ਦੇਖੋ, ਜਿਵੇਂ ਸਪਰੇਅ ਕਰਨ ਤੋਂ ਬਾਅਦ ਵੀ ਹਲੇ ਸੁੰਡੀ ਜਿਉਂਦੀ ਫਿਰਦੀ ਆ, ਬੇਸੁਰਤ ਜੀ ਹੋਈ ਪਈ ਆ ਵਿਚਾਰੀ। ਜ਼ਿਆਦਾ ਹਿਲਦੀ ਡੁਲਦੀ ਤਾਂ ਨਹੀਂ ਹੈਗੀ, ਥੋੜ੍ਹੀ ਬਹੁਤੀ ਹਿਲਦੀ ਜੁਲਦੀ ਆ। ਬਾਕੀ ਚਲੋ ਦੇਖਦੇ ਹਾਂ ਵੀ 100% ਰਿਜ਼ਲਟ ਮਿਲਦਾ ਕਿ ਨਹੀਂ ਮਿਲਦਾ, ਨਾ ਮਿਲਿਆ ਤਾਂ ਇੱਕ ਅੱਧੀ ਸਪਰੇਅ ਹੋਰ ਕਰਾਉਣੀ ਪਊਗੀ। ਪਰਾਲੀ ਵਿੱਚ ਵਾਹੀ ਹੋਵੇ ਫਿਰ ਤਾਂ ਆਪਾਂ ਦਿਲ ਨੂੰ ਖੜਾ ਵੀ ਲਈਏ ਵੀ ਹਨਾ, ਪਰਾਲੀ ਵਿੱਚ ਵਾਹ ਕੇ ਗਲਤੀ ਕਰ ਲਈ, ਚਲੋ ਤਾਂ ਕਰਕੇ ਸੁੰਡੀ ਪੈ ਗਈ, ਵੀ ਤਾਂ ਕਰਕੇ ਨੁਕਸਾਨ ਕਰਦੀ ਆ। ਵੱਟ ਦੇ ਨਾਲ ਨਾਲ ਸਾਰੇ ਕਿਤੇ ਆ, ਥੋੜ੍ਹੇ ਥਾਵੇਂ ਨਹੀਂ ਹੈਗੀ, ਵਿੱਚ ਵੀ ਬਹੁਤ ਜ਼ਿਆਦਾ ਆ। ਤੇ ਚਲੋ ਬਾਕੀ ਕੰਟਰੋਲ ਹੋ ਜਾਏ ਤਾਂ ਵਧੀਆ ਗੱਲ ਆ, ਨਹੀਂ ਫਿਰ ਤੁਹਾਨੂੰ ਪਤਾ ਹੀ ਆ ਨੁਕਸਾਨ ਤਾਂ ਕਰਾਉਣਾ ਹੀ ਕਰਾਉਣਾ ਇਹਨੇ।
ਤੇ ਜੇ ਹੁਣ ਗਰਮੈਸ਼ ਹੀਟ ਜ਼ਿਆਦਾ ਚੱਲਦੀ ਆ, ਉਹਦਾ ਵੀ ਕਾਰਨ ਆ ਇੱਕ ਹੀਟ ਜ਼ਿਆਦਾ ਹੋਣ ਦਾ, ਟੈਂਪਰੇਚਰ ਹਾਈ ਆ ਇਸ ਵਾਰੀ, ਧੁੱਪਾਂ ਨਿਕਲੀ ਜਾਂਦੀਆਂ ਨੇ, ਜੇ ਠੰਡ ਉਨੀ ਪੈਣ ਨਹੀਂ ਲੱਗੀ, ਧੁੰਦ ਵਗੈਰਾ ਆਉਣ ਨਹੀਂ ਲੱਗੀ, ਉਹਦੇ ਕਰਕੇ ਵੀ ਲੱਗਦਾ ਵੀ ਥੋੜ੍ਹਾ ਜਿਹਾ ਜ਼ਿਆਦਾ ਸੁੰਡੀ ਦਾ ਅਟੈਕ ਆ। ਬਾਕੀ ਵਿੱਚ ਲੋਕ ਕਹੀ ਜਾਂਦੇ ਨੇ ਵੀ ਸੁੰਡੀ ਖਾਂਦੀ ਨਹੀਂ ਹੈਗੀ ਹੁਣ, ਵੀ ਨੁਕਸਾਨ ਨਹੀਂ ਕਰਦੀ ਹੈਗੀ, ਵੀ ਹੁਣ ਸੁੰਡੀ ਸਿਰਫ ਹੈਗੀ ਆ ਪਰ ਨੁਕਸਾਨ ਨਹੀਂ ਕਰਦੀ। ਪਰ ਆਪਾਂ ਨਹੀਂ ਮੰਨਦੇ ਇਹ ਗੱਲ ਨੂੰ, ਕਿਉਂਕਿ ਆਪਣਾ ਕਾਫੀ ਨੁਕਸਾਨ ਕਰਤਾ ਸੁੰਡੀ ਨੇ। ਸਪਰੇਅ ਕਰਾਉਣ ਤੋਂ ਪਹਿਲਾਂ ਦਿਨ ਬਰ ਦਿਨ ਨਿਰੇ ਥਾਮੀਆਂ ਦੱਗੀਆਂ ਜਿਹੀਆਂ ਦਿਖਣ ਲੱਗਦੀਆਂ, ਜਿਵੇਂ ਹੁਣ ਤੁਹਾਨੂੰ ਦੀਂਹਦੀਆਂ ਨੇ।